ਗਿਆ। ਸਾਰੇ ਸਰੀਰ ਦੇ ਉੱਪਰ ਰੂੰ ਲਾਈ ਗਈ, ਰੂੰ ਬੰਨੀ ਗਈ। ਉਸ ਤੋਂ ਬਾਅਦ ਇਹਨਾਂ ਨੂੰ ਅੱਗ ਲਾ ਦਿੱਤੀ ਗਈ। ਜਿਉਂਦੇ ਜੀ ਅੱਗ ਦੇ ਨਾਲ ਇਹਨਾਂ ਨੂੰ ਸਾੜਿਆ ਗਿਆ ਭਾਈ ਸਤੀ ਦਾਸ ਨੂੰ, ਤੇ ਮੁਖ ਦੇ ਵਿੱਚੋਂ ਫਿਰ ਵੀ ਸ਼ੁਕਰਾਨਾ ਹੀ ਕਰਦੇ ਰਹੇ ਵਾਹਿਗੁਰੂ ਦਾ। ਤੇ ਤੀਜੇ ਸਿੰਘ ਜਿਹੜੇ ਸਨ ਭਾਈ ਦਿਆਲਾ ਜੀ, ਹੁਣ ਆ ਹੁਣ ਸਿਆਲ ਚੱਲ ਰਹੇ ਆ ਤੇ ਮਾੜਾ ਜਿਹਾ ਗਰਮ ਪਾਣੀ ਆਪਾਂ ਭਾਲਦੇ ਆ ਨਾ ਵੀ ਗਰਮ ਪਾਣੀ ਹੋਵੇ ਤੇ ਅਸੀਂ ਫੇਰ ਹੀ ਆਪਾਂ ਨਹਾਉਂਦੇ ਆ। ਤਾਂ ਮਾੜਾ ਜਿਹਾ ਜੇ ਜ਼ਿਆਦਾ ਗਰਮ ਪਾਣੀ ਹੋਵੇ ਤੇ ਆਪਾਂ ਉਦੋਂ ਹੀ ਕਹਿ ਦਿੰਦੇ ਆ ਵੀ ਪਾਣੀ ਜ਼ਿਆਦਾ ਗਰਮ ਹੈ, ਤੱਤਾ ਹੈ, ਤੇ ਠੰਡਾ ਪਾਣੀ ਪਾਓ। ਤੇ ਭਾਈ ਦਿਆਲਾ ਜੀ ਉਹ ਸਿੱਖ ਸਨ ਜਿਨ੍ਹਾਂ ਨੂੰ ਉਬਲਦੀਆਂ ਦੇਗਾਂ ਦੇ ਵਿੱਚ ਉਬਾਲਾ ਦਿੱਤਾ ਗਿਆ, ਉਹਨਾਂ ਨੂੰ ਗਰਮ ਪਾਣੀ ਉਹਨਾਂ ਦੇ ਉੱਪਰ ਸਰੀਰ ਦੇ ਪਾਇਆ ਗਿਆ। ਹੁਣ ਤੁਸੀਂ ਸੋਚ ਕੇ ਦੇਖੋ ਵੀ ਕੈਸਾ ਉਹ ਸਮਾਂ ਹੋਵੇਗਾ ਉਹ ਸਿੱਖਾਂ ਵਾਸਤੇ, ਉਹ ਗੁਰੂ ਕੇ ਲਾਲਾਂ ਵਾਸਤੇ ਕੈਸਾ ਸਮਾਂ ਹੋਵੇਗਾ ਔਰ ਕੈਸਾ ਸਮਾਂ ਹੋਵੇਗਾ ਗੁਰੂ ਤੇਗ ਬਹਾਦਰ ਜੀ ਲਈ, ਜਿਨ੍ਹਾਂ ਦੇ ਸਾਹਮਣੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ।
ਇਹਨਾਂ ਨੂੰ ਤਾਂ ਅੱਗੇ ਬਿਠਾਓ।
ਤਾਂ ਜਦੋਂ ਤੀਜੇ ਸਿੰਘ ਭਾਈ ਦਿਆਲਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਨਾ, ਤਾਂ ਫਿਰ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਮੁਖ ਚੋਂ ਸ਼ੁਕਰਾਨਾ ਹੀ ਨਿਕਲਦਾ ਸੀ ਔਰ ਬਾਣੀ ਦੀਆਂ ਧੁਨਾਂ ਚੱਲ ਰਹੀਆਂ ਸਨ, ਸੇਵਕ ਕੀ ਓੜਕ ਨਿਭਹੀ ਪ੍ਰੀਤ। ਮਤਲਬ ਕਹਿਣ ਤੋਂ ਭਾਵ ਕਿ ਸੱਚੇ ਪਾਤਸ਼ਾਹ ਤੁਸੀਂ ਅੱਜ ਸੇਵਕਾਂ ਦੀ ਪੱਤ ਰੱਖ ਲਈ ਹੈ। ਵੱਡੇ ਵੱਡੇ ਸਿਦਕ ਤੋਂ ਡੋਲ ਜਾਂਦੇ ਆ, ਮਾੜਾ ਜਿਹਾ ਵੀ ਦੁੱਖ ਦਰਦ ਕਲੇਸ਼ ਮਤਲਬ ਮਾੜਾ ਜਿਹਾ ਵੀ ਸਾਡੇ ਸਰੀਰ ਤੇ ਪੈਂਦਾ ਹੈ ਤਾਂ ਅਸੀਂ ਸਾਡਾ ਜਿਹੜਾ ਸਿਦਕ ਉਹ ਡੋਲ ਜਾਂਦਾ ਹੈ। ਪਰ ਕੈਸੇ ਹੋਣਗੇ ਗੁਰੂ ਕੇ ਲਾਲ ਜਿਹੜੇ ਆਰਾ ਤਨ ਨੂੰ ਚੀਰਦਾ ਗਿਆ, ਰੂਹ ਦੇ ਵਿੱਚ ਵਲੇੜ ਕੇ ਸਰੀਰ ਨੂੰ ਸਾੜਿਆ ਗਿਆ ਔਰ ਉਬਲਦੀਆਂ ਦੇਗਾਂ ਦੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ। ਕੈਸੇ ਹੋਣਗੇ ਗੁਰੂ ਕੇ ਲਾਲ, ਉਹਨਾਂ ਦਾ ਸਿਦਕ ਕਿੰਨਾ ਪੱਕਾ ਹੋਵੇਗਾ। ਔਰ ਅੰਤਲੇ ਸਮੇਂ ਦੇ ਵਿੱਚ ਉਹ ਔਰੰਗਜ਼ੇਬ ਇਹ ਚੀਜ਼ ਦੇਖਣਾ ਚਾਹੁੰਦਾ ਸੀਗਾ ਕਿ ਹੋ ਸਕਦਾ ਅਖੀਰਲੇ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਆਪਦਾ ਧਰਮ ਪਰਿਵਰਤਨ ਕਰ ਲੈਣਗੇ, ਪਰ ਨਹੀਂ, ਇਹ ਜਿਹੜਾ ਉਹਦਾ ਮਨ ਦਾ ਵਹਿਮ ਸੀ ਉਹ ਵੀ ਦੂਰ ਕਰਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਔਰ ਜਦੋਂ ਤਿੰਨੇ ਸਿੰਘ ਸ਼ਹੀਦ ਹੋ ਗਏ ਤਾਂ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਉਹਨਾਂ ਨੇ ਕਿ ਸਾਡੀ ਜਿਹੜੀ ਪ੍ਰੀਤ ਸੀ ਉਹ ਗੁਰੂ ਦੇ ਨਾਲ ਨਿਭ ਚੁੱਕੀ ਹੈ। ਤੇ ਇਹਨੂੰ ਜੇਕਰ ਅਸੀਂ ਅੱਜ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ ਨਾ, ਤੇ ਜੇਕਰ ਆਪਣਾ ਗੁਰੂ ਆਪਾਂ ਨੂੰ ਕੋਈ ਚੀਜ਼ ਦੱਸਦਾ ਜਾਂ ਕਹਿੰਦਾ ਤਾਂ ਅਸੀਂ ਕੁਝ ਸਮਾਂ ਹੀ ਸੁਣਦੇ ਹਾਂ, ਉਸ ਤੋਂ ਬਾਅਦ ਅਸੀਂ ਉਹ ਉਹਨੂੰ ਵਿਸਾਰ ਦਿੰਦੇ ਹਾਂ। ਫਿਰ ਅਸੀਂ ਕਿਵੇਂ ਗੁਰੂ ਦੇ ਨਾਲ ਪ੍ਰੀਤ ਨਿਭਾਵਾਂਗੇ? ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਤੁਸੀਂ ਅਰਦਾਸ ਕਰਿਆ ਕਰੋ ਵੀ ਸਾਡਾ ਸਿਦਕ ਪੱਕਾ ਹੋ ਜਾਏ, ਅਸੀਂ ਸਾਡਾ ਸਿਦਕ ਡੋਲੇ ਨਾ। ਜਿੰਨੀਆਂ ਮਰਜ਼ੀ ਔਂਕੜਾਂ ਸਾਡੇ ਤੇ ਆਉਣ, ਅਸੀਂ ਫਿਰ ਵੀ ਪ੍ਰਮਾਤਮਾ ਨੂੰ ਯਾਦ ਕਰਦੇ ਰਹੀਏ। ਮੈਂ ਪਹਿਲਾਂ ਗੱਲ ਕੀਤੀ ਹੈ ਵੀ ਅਸੀਂ ਦੁਨਿਆਵੀ ਲੋਕ ਹਾਂ, ਸਾਡੇ ਅੰਦਰ ਉਹੋ ਜਿਹਾ ਜੋ ਦਿਲ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਹੋਣਾ ਉਹ ਸਾਡੇ ਅੰਦਰ ਨਹੀਂ ਹੈ ਔਰ ਨਹੀਂ ਹੋ ਸਕਦਾ।
ਆਪਾਂ ਆਪਦੇ ਸਾਹਮਣੇ ਕਿਸੇ ਨੂੰ ਆਪਾਂ ਸ਼ਹੀਦ ਹੁੰਦੇ ਨਹੀਂ ਦੇਖ ਸਕਦੇ, ਪਰ ਉਹ ਦੇਖੋ ਗੁਰੂ ਆਪਦੇ ਲਾਲਾਂ ਨੂੰ ਸਾਹਮਣੇ ਸ਼ਹੀਦ ਹੁੰਦਾ ਦੇਖ ਰਿਹਾ, ਫੇਰ ਵੀ ਉਹਦੇ ਮੁਖ ਚੋਂ ਸ਼ੁਕਰਾਨਾ ਹੀ ਹੁੰਦਾ। ਸੋ ਤਿੰਨੇ ਸਿੰਘਾਂ ਨੂੰ ਅੱਜ ਸ਼ਹੀਦ ਕੀਤਾ ਗਿਆ। ਇਸ ਤੋਂ ਬਾਅਦ ਵਾਰੀ ਆਉਣੀ ਗੁਰੂ ਤੇਗ ਬਹਾਦਰ ਸਾਹਿਬ ਦੀ। ਦੇਖੋ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਸ਼ਹਾਦਤ ਦਾ ਜਾਮ ਪੀਣਾ ਹੈ, ਉਹਨਾਂ ਨੇ ਵੀ ਸ਼ਹੀਦੀ ਪ੍ਰਾਪਤ ਕਰਨੀ ਹੈ, ਪਰ ਔਰੰਗਜ਼ੇਬ ਆਪਦੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਇਆ ਸੀ। ਗੁਰੂ ਨੂੰ ਛੱਡੋ, ਗੁਰੂ ਕੇ ਸਿੱਖ ਨਹੀਂ ਆਪਦੇ ਮਨਸੂਬਿਆਂ ਤੋਂ ਡੋਲੇ, ਉਹ ਵੀ ਆਪਦੇ ਇਰਾਦਿਆਂ ਤੇ ਪੱਕੇ ਰਹੇ। ਜਿਹੜਾ ਔਰੰਗਜ਼ੇਬ ਇਸ ਜ਼ਬਰ ਤੱਕ, ਇਸ ਜ਼ੁਲਮ ਤੱਕ, ਢਾਉਣ ਤੱਕ ਆ ਗਿਆ ਸੀਗਾ ਕਿ ਉਹਨੇ ਗੁਰੂ ਕੇ ਸਿੱਖਾਂ ਨੂੰ ਧਰਮ ਪਰਿਵਰਤਨ ਕਰਨ ਦੇ ਲਈ ਡਰਾਵਾ ਦਿੱਤਾ ਸੀਗਾ ਕਿ ਅਸੀਂ ਤੁਹਾਨੂੰ ਤੁਹਾਡੇ ਗੁਰੂ ਦੇ ਸਾਹਮਣੇ ਸ਼ਹੀਦ ਕਰ ਦੇਵਾਂਗੇ, ਉਹ ਨਹੀਂ ਡੋਲੇ, ਫਿਰ ਗੁਰੂ ਨੇ ਕਿੱਥੋਂ ਡੋਲਣਾ ਸੀ? ਉਹ ਸੱਚਾ ਗੁਰੂ ਸੀ, ਸੱਚਾ ਗੁਰੂ ਨਹੀਂ ਡੋਲਦਾ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਬਾਣੀ 'ਚ ਇੱਕ ਤੁਕ ਆਉਂਦੀ ਆ, ਅਸਥਿਰ ਰਹੋ ਡੋਲੋ ਮਤ ਕਬਹੂ ਗੁਰ ਕੈ ਬਚਨ ਆਧਾਰ। ਜਿਹੜਾ ਪ੍ਰਮਾਤਮਾ ਨਾ, ਉਹ ਸੁਮੇਰ ਪਰਬਤ ਵਾਂਗੂ ਸਥਿਰ ਹੈ, ਉਹ ਡੋਲਦਾ ਨਹੀਂ ਹੈ। ਤੇ ਜਦੋਂ ਅਸੀਂ ਉਹਦੇ ਲੜ ਲੱਗ ਜਾਂਦੇ ਹਾਂ ਨਾ, ਤਾਂ ਸਾਨੂੰ ਨਹੀਂ ਡੋਲਣ ਦਿੰਦਾ। ਸਾਡੀਆਂ ਬਿਰਤੀਆਂ, ਸਾਡਾ ਦਿਮਾਗ ਇਹੋ ਜਿਹਾ ਕਿ ਅਸੀਂ ਡੋਲ ਜਾਂਦੇ ਹਾਂ, ਪੈਰ ਪੈਰ ਤੇ ਅਸੀਂ ਡੋਲ ਜਾਂਦੇ ਹਾਂ, ਥਿੜਕ ਜਾਂਦੇ ਹਾਂ ਅਸੀਂ। ਸੋ ਆਪਦੇ ਸਿਦਕ ਨੂੰ ਪੱਕਾ ਰੱਖਿਆ ਕਰੋ, ਕਦੇ ਨਾ ਡੋਲੋ, ਗੁਰੂ ਦਾ ਧਿਆਨ ਰੱਖਿਆ ਕਰੋ, ਗੁਰੂ ਨੂੰ ਯਾਦ ਰੱਖਿਆ ਕਰੋ। ਚਿੱਤ ਚੇਤਿਆਂ ਦੇ ਵਿੱਚ ਆਪਦੇ ਗੁਰੂ ਨੂੰ, ਗੁਰੂ ਕੇ ਸ਼ਹੀਦਾਂ ਨੂੰ, ਇਹਨਾਂ ਨੂੰ ਜ਼ਰੂਰ ਯਾਦ ਰੱਖਿਆ ਕਰੋ। ਬੜਾ ਮਾਣ ਮੱਤਾ ਇਤਿਹਾਸ ਆ ਸਾਡਾ ਇਹ। ਇਹ ਸਾਡੇ ਜਿਹੜੇ ਬਾਬੇ ਆ ਨਾ, ਇਹ ਬਹੁਤ ਕਰਮਾਂ ਭਾਗਾਂ ਵਾਲਿਆਂ ਦੇ ਨਸੀਬ ਹੁੰਦੇ ਆ, ਇਹਨਾਂ ਦੀ ਸ਼ਰਨ ਜਿਹੜੀ ਹੁੰਦੀ ਹੈ। ਸੋ ਅੱਜ ਦਾ ਇਤਿਹਾਸ ਇਹ ਸੀਗਾ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਸ਼ਹੀਦੀ। ਅੱਜ ਉਹਨਾਂ ਨੇ ਸ਼ਹੀਦ ਹੋ ਗਏ ਆ। ਸੋਲਾਂ ਸੌ ਪਝੱਤਰ ਦਾ ਉਹ ਸਮਾਂ ਸੀਗਾ, ਠੀਕ ਹੈ। ਕੱਲ੍ਹ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਚਾਂਦਨੀ ਚੌਂਕ ਦੇ ਵਿੱਚ ਜਿਹੜੀ ਸ਼ਹਾਦਤ, ਉਹ ਆਪਾਂ ਇਤਿਹਾਸ ਸਾਂਝਾ ਕਰਨਾ ਹੈ। ਹੁਣ ਦੇਖਿਓ ਜੇ ਕੱਲ੍ਹ ਨੂੰ ਵੀ ਇਤਿਹਾਸ ਇਹੋ ਜਿਹਾ ਹੀ ਹੋਊਗਾ। ਕਈਆਂ ਦੇ ਮਨਾਂ ਦੇ ਅੰਦਰ ਨਾ ਇੱਕ ਵੈਰਾਗ ਜ਼ਰੂਰ ਉੱਠਿਆ ਹੋਣਾ, ਮਨ ਵੈਰਾਗ ਪਿਆ ਹਨਾ, ਸਾਡੇ ਮਨਾਂ ਦੇ ਅੰਦਰ ਜ਼ਰੂਰ ਵੈਰਾਗ ਆਉਂਦਾ ਵੀ ਯਾਰ ਕੈਸਾ ਸਮਾਂ ਹੋਊਗਾ ਉਹ। ਸੋ ਵੈਰਾਗ ਹੋਣਾ ਬਹੁਤ ਜ਼ਰੂਰੀ ਹੈ ਸਾਡੇ ਹਿਰਦੇ ਦੇ ਅੰਦਰ। ਤਾਂ ਕੱਲ੍ਹ ਨੂੰ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸੇ ਤਰ੍ਹਾਂ ਆਪਦੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਇਤਿਹਾਸ ਦੇ ਨਾਲ ਨਾਲ ਚੱਲਣ ਦੀ ਕੋਸ਼ਿਸ਼ ਕਰਿਓ।
ਸੋਲਾਂ ਸੌ ਪਝੱਤਰ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਿਆਈ ਦੇ ਦਿੱਤੀ ਗਈ ਸੀ। ਗੁਰੂ ਤੇਗ ਬਹਾਦਰ ਸਾਹਿਬ ਜਾਣੀ ਜਾਣ ਸਨ ਕਿ ਹੁਣ ਸ਼ਹਾਦਤ ਹੋਣੀ ਹੈ ਔਰੰਗਜ਼ੇਬ ਇਸ ਹੱਦ ਤੱਕ ਉਤਰ ਚੁੱਕਿਆ ਕਿ ਉਹਨੇ ਸ਼ਹਾਦਤ ਕਰਵਾਉਣੀ ਕਰਵਾਉਣੀ, ਉਹਨੇ ਸ਼ਹਾਦਤ ਸਾਨੂੰ ਦੇਣੀ ਪੈਣੀ ਹੈ। ਤਾਂ ਸੋਲਾਂ ਸੌ ਪਝੱਤਰ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਿਆਈ ਦੇ ਕੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਨਾਲ ਚਾਰੇ ਜਣਿਆਂ ਨੇ ਗ੍ਰਿਫਤਾਰੀ ਦਿੱਤੀ ਸੀ, ਜਿਨ੍ਹਾਂ ਦੇ ਵਿੱਚੋਂ ਅੱਜ ਆਪਾਂ ਤਿੰਨਾਂ ਸਿੰਘਾਂ ਦੀ ਸ਼ਹਾਦਤ ਪੜ੍ਹੀ ਹੈ, ਵਿਚਾਰੀ ਹੈ। ਕੱਲ੍ਹ ਨੂੰ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜੀ ਸ਼ਹਾਦਤ ਦਾ ਸਮਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸੇ ਤਰ੍ਹਾਂ ਜੁੜਦੇ ਰਹੀਏ, ਵਿਚਾਰਾਂ ਸਾਂਝੇ ਕਰਦੇ ਰਹੀਏ। ਜਾਣੇ ਅਣਜਾਣੇ ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਗੁਰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਤੁਹਾਡੇ ਨਾਲ ਵਿਚਾਰਾਂ ਸਾਂਝੇ ਕਰਦੇ ਰਿਹਾ ਕਰੀਏ, ਆਪਾਂ ਜੁੜਦੇ ਰਿਹਾ ਕਰੀਏ। ਸੰਗਤ ਆਹ ਹੁਣ ਸੰਗਤ ਬਣ ਗਈ ਹੈ। ਜਦੋਂ ਅਸੀਂ ਇਤਿਹਾਸ ਸਾਂਝਾ ਕਰਦੇ ਹਾਂ ਨਾ, ਸਾਡੀ ਸੰਗਤ ਹੈ ਤੇ ਸੰਗਤ ਦਾ।